ਨਾ ਤਾਂ ਕੋਈ ਰੇਹ ਵਾਲਾ ਮਿਲਦਾ ਤੇ ਰੇਹ ਵਾਲੇ ਵੀ ਆਂਹਦੇ ਸੁਬਾਹ ਪਾਵਾਂਗੇ, ਸੁਬਾਹ ਪਾਉਂਦੇ ਸੀ, ਉਦੋਂ ਮੀਂਹ ਆ ਗਿਆ। ਤੇ ਨਾ ਕੋਈ ਕੱਖ ਡੱਕੇ ਲਾਉਣ ਨੂੰ ਬੰਦਾ ਮਿਲਦਾ ਕੋਈ। ਹੁਣ ਸਮਝੋ ਬਾਹਰ ਆ, ਫਿਰ ਕੱਲ੍ਹ ਨੂੰ ਰੇਹ ਵਾਲੇ, ਜੇ ਤਾਂ ਰੇਹ ਪਾਈ ਪਾਈ ਰੇਹ ਵਾਲਿਆਂ ਨੇ ਜਿਨ੍ਹਾਂ ਨੂੰ ਕਿਹਾ, ਨਹੀਂ ਫਿਰ ਕੱਲ੍ਹ ਨੂੰ ਆਪ ਖਿਲਾਰ ਦਿਆਂਗੇ। ਅੱਠ ਗੱਟੇ ਹੋਣਗੇ ਤੇ ਹੌਲੀ ਹੌਲੀ ਫਿਰ ਖਿਲਾਰੀ ਜਾਵਾਂਗੇ। ਤੇ ਮਾਹੌਲ ਆ ਮੇਰੇ ਕਹਿਣ ਦਾ ਭਾਵ ਪਿੰਡ ਦਾ ਆ, ਮੇਰੇ ਘਰ ਵਾਲੀ ਗਲੀ ਦਾ। ਹੁਣ ਤੁਹਾਨੂੰ ਮੈਂ ਉੱਧਰ ਜਾਂਦੇ, ਉੱਧਰਲਾ ਝੋਨਾ ਦਿਖਾ ਕੇ ਲਿਆਉਣਾ। ਆ ਕੋਠੇ ਤੇ ਚੜ੍ਹ ਕੇ ਮਾਹੌਲ ਆ ਝੋਨੇ 'ਚ ਪਾਣੀ ਤਾਂ ਬਹੁਤ, ਤੜਕੇ ਵੀ ਹੁਣ ਤਾਂ 6 ਵਜੇ ਲਾਈਟ ਆ ਜੂਗੀ। ਜੇ ਪਾਣੀ ਘੱਟ ਹੋਇਆ ਤੇ ਰੱਬ ਦਾ ਵੀ ਹਜੇ ਪਤਾ ਹਨਾ ਵੀ ਰੱਬ ਨੇ ਇੱਕ ਮੀਂਹ ਦਵਾ, ਬੱਦਲ ਤਾਂ ਬਣਿਆ ਖੜਾ, ਰੱਬ ਕਣੀਆਂ ਤਾਂ ਪਾਊਗਾ, ਜ਼ਰੂਰ ਪਾਊਗਾ, ਏਡੀ ਕੋਈ ਗੱਲ ਨਹੀਂ। ਪਰ ਰੌਲਾ ਰੇਹ ਵਾਲੇ ਕੱਲ੍ਹ ਨੂੰ ਪਾਤੀ ਪਾਤੀ, ਨਹੀਂ ਫਿਰ ਕੱਲ੍ਹ ਨੂੰ ਆਪ ਪਾ ਲਾਂਗੇ। ਪਾਣੀ ਬਹੁਤ ਆ ਤੇ ਮਾਹੌਲ ਗ੍ਰੀਨ ਗ੍ਰੀਨ ਬਣਿਆ ਪਿਆ ਚਾਰ ਚੁਫੇਰੇ ਦਾ, ਜ਼ਬਰਦਸਤ। ਤੇ ਸੈੱਟ ਆ ਕੰਮ ਪੂਰਾ ਓਕੇ ਬਣਿਆ ਪਿਆ। ਉਹ ਮਲਕੀਤ ਪ੍ਰਧਾਨ ਦੀ ਕੋਠੀ ਆ। ਹਾਂਜੀ, ਉੱਥੇ ਅੱਡੇ ਤੇ ਲੜਾਈ ਹੋ ਗਈ ਸੀਗੀ, ਕੰਮ ਉੱਥੇ ਵਾਹਵਾ ਭਖ ਗਿਆ ਸੀ ਮਾਹੌਲ। ਤੇ ਹੁਣ ਰੇਹ ਵਾਲੇ ਵੀ ਕੋਈ ਮੂੰਹ ਸਿਰ ਨਹੀਂ ਬਣਿਆ। ਕੱਲ੍ਹ ਨੂੰ ਜੇ ਰੇਹ ਵਾਲੇ ਲਾ ਗਏ ਠੀਕ ਆ, ਨਹੀਂ ਕੱਲ੍ਹ ਨੂੰ ਰੇਹ ਪਾਵਾਂਗੇ ਆਪ। ਤੇ ਵੀਡੀਓ ਵੀ ਅੱਜ ਛੋਟੀ ਬਣੀ ਆ ਕਿਉਂਕਿ ਬੱਦਲ ਪੈਂਦਾ ਰਿਹਾ, ਕਿਸੇ ਪਾਸੇ ਜਾਇਆ ਨਹੀਂ ਗਿਆ ਗਾ, ਫਿਰ ਵੀਡੀਓ ਫਿਰ ਬਣਦੀ ਆ। ਕਬੂਤਰ ਆਪਣਾ ਮਿਲ ਗਿਆ। ਕਬੂਤਰ ਜਦੋਂ ਜ਼ਿਆਦਾ ਮੀਂਹ ਆਇਆ ਤੇ ਫਿਰ ਉਦੋਂ ਫੜ ਲਿਆਂਦਾ ਸੀਗਾ, ਕਬੂਤਰ ਠੀਕ ਆ। ਤੇ ਜ਼ਿਆਦਾ ਜ਼ੁਕਾਮ ਦਾ ਡਰ ਹੀ ਹੁੰਦਾ ਬਈ ਜ਼ੁਕਾਮ ਲੱਗਣ ਦਾ, ਤੇ ਜ਼ੁਕਾਮ ਦੀ ਦਵਾਈ ਦੇ ਤੀ ਤੇ ਠੀਕ ਆ, ਕਬੂਤਰ ਸੈੱਟ ਆ। ਤੇ ਕਬੂਤਰ ਦੀ ਟੈਨਸ਼ਨ ਹੀ ਸੀ ਜ਼ਿਆਦੇ ਤੇ ਉਹ ਫੜ ਲਿਆ ਆਪਾਂ। ਤੇ ਪਸ਼ੂ ਵੀ ਖੜ੍ਹੇ ਅੱਜ, ਪਸ਼ੂ ਵੀ ਨਾ ਅੱਜ ਆਰਾਮਦਾਰੀ ਨਾਲ ਖੜ੍ਹੇ ਆ। ਮਛਰੀ ਤਾਂ ਜ਼ਿਆਦੇ ਵਾਜੂ ਵੀ, ਉਹ ਚੱਲ ਪੱਖਾ ਲਾ ਦੇ ਕੇ ਲੱਗਦਾ ਹੀ ਆ ਬਈ ਧੂੰਆਂ ਪੈਂਦੀਆਂ, ਪਰ ਇੰਨੀ ਗੱਲ ਆ ਵੀ ਪਸ਼ੂਆਂ ਨੂੰ ਆਰਾਮਦਾਰੀ ਅੱਜ ਆਈ ਆ, ਕਿਉਂਕਿ ਗਰਮੀ ਮਾਹੌਲ ਬਹੁਤ ਗਰਮ ਸੀਗਾ ਤੇ ਗਰਮੀ ਸੀ ਵੀ ਬਹੁਤ ਜ਼ਿਆਦੇ। ਤੇ ਬੱਦਲ ਤਾਂ ਰਾਤ ਨੂੰ ਵੀ ਥੋੜ੍ਹੀਆਂ ਬਹੁਤੀਆਂ ਕਣੀਆਂ ਜ਼ਰੂਰ ਪਾਊਗਾ, ਕਿਉਂਕਿ 3 ਦਿਨਾਂ ਦੀ ਝੜੀ ਦੱਸਦੇ ਆ। ਤੇ ਫਿਰ ਦੇਖਦੇ ਆ ਰੱਬ ਕੀ ਮਾਹੌਲ ਬਣਾਉਂਦਾ ਤੇ ਕੱਲ੍ਹ ਨੂੰ ਰੇਹ ਦਾ ਜ਼ਰੂਰ ਨਿਬੇੜਾਂਗੇ, ਦਿਖਾਵਾਂਗੇ ਰੇਹ ਦਾ ਵੀ ਪੈਂਦੀ ਆ। 3 ਦਿਨ ਹੋ ਗਏ ਕਹਿ ਦਈਦਾ ਵੀਡੀਓ ਬਣਾਉਣੀ ਆ, ਰੇਹ ਪਾਵਾਂਗੇ, ਉਹ ਫਿਰ ਉੱਦਾਂ ਹੀ ਰਹਿ ਜਾਂਦਾ। ਅੱਜ ਮੀਂਹ ਨੇ ਨਹੀਂ ਵੀਡੀਓ ਬਣਾਉਣ ਦਿੱਤੀ, ਤਾਂ ਹੀ ਤਾਂ ਫਿਰ ਅੱਜ ਗੱਲਾਂ ਬਾਤਾਂ ਕਰਕੇ ਹੀ ਵੀਡੀਓ ਪੂਰੀ ਕੀਤੀ ਆ। ਕੋਈ ਮਾੜੀ ਮੋਟੀ ਕਲਿੱਪ ਵਿੱਚ ਹੋਰ ਜੁੜਦੀ ਹੋਈ ਤਾਂ ਜ਼ਰੂਰ ਜੋੜੂੰਗਾ। ਤੇ ਪਾਣੀ ਬਹੁਤ ਆ, ਪਾਣੀ ਨੂੰ ਕੋਈ ਦਿੱਕਤ ਨਹੀਂ ਗੀ।
ਤੇ ਪਾਣੀ 'ਚ ਮਾੜੀ ਮੋਟੀ ਕਮੀ ਪੇਸ਼ੀ ਰੱਬ ਅੱਜ ਰਾਤ ਨੂੰ ਪੂਰੀ ਕਰ ਦੂਗਾ ਤੇ ਕੱਲ੍ਹ ਨੂੰ ਰੇਹ ਲੰਘਾ ਕੇ ਤੇ ਡੱਕੇ ਕਿਤੇ ਕਤਾਈ ਲੱਗਦੇ ਆ, ਐ ਨਹੀਂ ਵੀ ਬਾਹਲੇ ਲੱਗਦੇ, ਕਿਤੇ ਕਤਾਈ। ਤੇ ਗੱਟਾ ਰੇਹ ਦਾ ਪਾਉਣਾ ਕਿੱਲੇ ਦਾ, ਘਾ ਦਿਆਂਗੇ ਪੰਜ, 5.5, ਛੇ ਗੱਟੇ ਪੈ ਜਾਣਗੇ ਤੇ ਉੱਧਰ ਵੀ ਪਾ ਦਿਆਂਗੇ। ਗੱਟੇ ਪਾਉਣੇ 10 ਕੱਲ੍ਹ ਨੂੰ। ਜੇ ਤਾਂ ਲਵਾਵੇ ਆ ਰੇਹ ਪਾਉਣ ਵਾਲੇ ਆ ਗਏ ਫਿਰ ਤਾਂ ਬਾਹਲੀ ਵਧੀਆ ਗੱਲ ਆ, ਜੇ ਨਾ ਆਏ ਤੇ ਫਿਰ ਐਂ ਕਰਾਂਗੇ, ਇੱਧਰ ਕੱਲ੍ਹ ਨੂੰ ਪਾ ਦਿਆਂਗੇ ਸੁਬਾਹ, ਉੱਧਰ ਸ਼ਾਮ ਨੂੰ। ਮੈਨੂੰ ਢੂਈ ਦੀ ਪ੍ਰੋਬਲਮ ਵੀ ਆ, ਨਹੀਂ ਤਾਂ ਕੋਈ ਏਡੀ ਕੋਈ ਚੱਕਰ ਵਾਲੀ ਗੱਲ ਨਹੀਂ ਸੀਗੀ, ਪਰ ਰੌਲਾ ਢੂਈ ਲਈ ਬੈਠੀ ਆ ਭੈਣ ਚੋ, ਢੂਈ ਦਾ ਬਾਹਲਾ ਸਿਆਪਾ ਬਣਿਆ ਪਿਆ। ਤੇ ਬਾਕੀ ਫਿਰ ਆਂਹਦੇ ਤਾਂ ਹੈਗੇ, ਉਦੋਂ ਬਾਅਦ ਡੱਕੇ ਲਾਉਣੇ ਆ, ਡੱਕੇ ਮਰੇ ਬਹੁਤ ਆ, ਕਿਉਂਕਿ ਪਨੀਰੀ ਸੀ ਬਾਹਲੀ ਲਵੀ ਆ। ਬੀਜਿਆ ਝੋਨਾ ਮਹੀਨੇ ਸਵਾ ਮਹੀਨੇ, ਮਹੀਨੇ ਸਵਾ ਮਹੀਨੇ ਦਾ ਆ। ਪਿਰਤਪਾਲ ਖਾਲਸੇ ਦੀ ਆ ਗਈ, ਕੀ ਆਂਹਦੇ ਹੁੰਦੇ ਉਹਨੂੰ, ਨਰਸਰੀ। ਤੇ ਝੋਨਾ ਵੀ ਉਹਦੇ ਸੋਲਰ ਮੋਟਰ ਲੱਗੀ ਵੀ ਆ, ਸੋਲਰ ਵਾਲੀ ਦਿਖਾਵਾਂ। ਇਹ ਆ ਵੀ ਆ ਮੋਟਰ ਲੱਗੀ ਸੋਲਰ ਵਾਲੀ ਆ, ਉਹਦੇ ਫਲ ਫਰੂਟਾਂ ਦੇ ਆ। ਤੇ ਪਿਰਤਪਾਲ ਦਾ ਵੀ ਝੋਨਾ ਚਾਚੇ ਦਾ ਲੱਗਿਆ ਵਿਆ ਸੀਗਾ ਤੇ ਚੱਲ ਹੁਣ ਮੀਂਹ ਪੈ ਗਿਆ ਤੇ ਹੁਣ ਤੁਰ ਪੂਗਾ, ਕੋਈ ਦਿੱਕਤ ਵਾਲੀ ਗੱਲ ਹੀ ਨਹੀਂ ਰਹਿਣੀ ਗੀ। ਤੇ ਆਹ ਵਾਟਰ ਬਾਕਸ ਆ ਨਾਲ ਹੀ ਆਪਣੇ ਵਾਹਣ ਦੇ ਤੇ ਘਰ ਤੋਂ ਵੀ ਕੋਈ ਬਾਹਲੀ ਦੂਰ ਨਹੀਂ ਗਾ। ਤੇ ਆਹ ਢਾਣੀਆਂ ਵਾਲੇ ਰਹਿ ਗਏ ਜਿਹੜੇ, ਤੇ ਆਹ ਆਪਣਾ ਘਰ, ਇੱਧਰ ਆਪਣਾ ਘਰ ਆ ਗਿਆ ਉੱਪਰਾਂ। ਤੇ ਬਾਕੀ ਠੀਕ ਹੈ। ਤੇ ਮੇਰਾ ਭਰਾ ਲਾਈਕ, ਸ਼ੇਅਰ, ਸਬਸਕ੍ਰਾਈਬ, ਕਮੈਂਟ ਜ਼ਰੂਰ ਕਰਿਆ ਕਰੋ ਯਾਰ। ਸਬਸਕ੍ਰਾਈਬ ਨਾ ਪਿੰਡ ਦੇ ਬੰਦਿਆਂ ਨੇ ਹੀ ਕੀਤਾ ਮੇਰਾ ਵੀਰ, ਬਾਹਰ ਦਾ ਵੀ ਕੋਈ ਵੇਂਹਦਾ ਹੁੰਦਾ ਹਨਾ, ਫੋਲੋ ਤੇ ਸਬਸਕ੍ਰਾਈਬ, ਫੇਸਬੁੱਕ ਤੇ ਫੋਲੋ ਤੇ ਜਾਂ ਫਰੈਂਡ ਰਿਕੁਐਸਟ ਭੇਜਿਆ ਕਰੋ ਤੇ ਜਾਂ ਮੇਰਾ ਵੀਰ ਆਪਣਾ ਕੀ ਨਾਂ ਲੈਂਦੇ ਆ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਯਾਰ ਹਨਾ। ਸਪੋਰਟ ਦੇ ਨਾਲ ਹੀ ਚੱਲਦਾ ਹੁੰਦਾ ਮਾਹੌਲ, ਜੇ ਸਪੋਰਟ ਹੋਊ ਵੀ ਫਿਰ ਤਾਂ ਕੋਈ ਦਿੱਕਤ ਵਾਲੀ ਗੱਲ ਨਹੀਂ ਹੁੰਦੀ ਹੈ ਨਾ। ਨਹੀਂ ਬੰਦੇ ਦਾ ਮਨ ਅੱਕ ਜਾਂਦਾ ਯਾਰ, ਨਹੀਂ ਸਬਸਕ੍ਰਾਈਬ ਨਹੀਂ ਵੱਧਦੇ ਜਾਂ ਆਪਣਾ ਵਿਊ ਨਹੀਂ ਆਉਂਦੇ। ਵਿਊ ਵਧੀਆ ਆਉਂਦੇ ਆ, ਵਾਚ ਟਾਈਮ ਵਧੀਆ ਚੱਲੀ ਜਾਂਦਾ ਆਪਣਾ। ਜਿਹੜੇ ਹਿਸਾਬ ਨਾਲ ਆਪਾਂ ਨੂੰ ਚੈਨਲ ਬਣਾਏ ਨੂੰ ਥੋੜ੍ਹਾ ਚਿਰ ਹੋਇਆ ਨਾ, ਵਾਚ ਟਾਈਮ ਵੀ ਵਧੀਆ ਚੱਲੀ ਜਾਂਦਾ ਤੇ ਵਾਚ ਟਾਈਮ ਵਧੀਆ ਚੱਲੀ ਜਾਂਦਾ, ਵਿਊ ਵਧੀਆ ਵਧੀ ਜਾਂਦੇ ਆ। ਕੋਈ ਨਹੀਂ, ਜਿਵੇਂ ਵੀਡੀਓ ਤੇ ਜਿੰਨੇ ਵੀ ਆ ਵੀ ਆਪਾਂ ਨੂੰ ਜਿਵੇਂ ਨਵਾਂ ਕੰਮ ਆ ਨਾ, ਜਿਵੇਂ ਨਵਾਂ ਕੰਮ ਤੇ ਇਹ ਗੱਲ ਨਹੀਂ ਬਈ ਜਿਵੇਂ ਠੱਪ ਪਿਆ ਹੁੰਦਾ ਕੰਮ ਬਈ ਠੱਪ ਹੀ ਪਿਆ ਯਾਰ, ਕੋਈ ਐਡਾ ਹੈ ਨਹੀਂ ਗੀ ਲੱਜਤ ਜਿਵੇਂ ਆਪਾਂ ਕਹਿ ਦਈਏ। ਤੇ ਆ ਪਨੀਰੀ ਆ ਛਡਾਈ ਆ ਇੰਨੀ ਕਿਤੇ, ਪਨੀਰੀ ਵਾਲਾ ਥਾਂ ਵੀ ਲਾਉਣ ਵਾਲਾ। ਆਪਣੇ ਗੁਰਦੁਆਰੇ ਵਾਲੇ ਵਾਹਣ 'ਚ ਝੋਨਾ, ਗੁਰਦੁਆਰੇ ਦਾ ਪੈਲੀ ਆ, ਉਹਦੇ 'ਚ ਬੀਜਿਆ ਸੀ ਝੋਨਾ ਪਹਿਲਾਂ, ਜਦੋਂ ਵੱਡਾ ਮੀਂਹ ਆਇਆ ਉਦੋਂ ਮਰ ਗਿਆ ਸੀ। ਉਹ ਫਿਰ ਪਨੀਰੀ ਪੱਟ ਕੇ ਲਗਾਏ ਆ ਤੇ ਇੰਨਾ ਕੁ ਉਹਨਾਂ ਤੋਂ ਛੁਡਾ ਲਿਆ। ਮੈਂ ਕਿਹਾ ਇੰਨੀ ਕੁ ਛੱਡ ਦਿਓ, ਮੈਂ ਡੱਕੇ ਲਾਉਣੇ ਤੇ ਪਨੀਰੀ ਵਾਲਾ ਥਾਂ ਵੀ ਲਾਉਣ ਵਾਲਾ ਪਿਆ। ਤੇ ਬਾਕੀ ਠੀਕ ਆ ਜੀ, ਆਪਾਂ vlog ਦੀ ਕਰਦੇ ਹਾਂ ਸਮਾਪਤੀ ਤੇ ਆਪਾਂ ਤੁਹਾਨੂੰ ਮਿਲਦੇ ਹਾਂ ਅਗਲੇ vlog 'ਚ। ਤੇ ਮੇਰਾ ਵੀਰ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਤੇ ਫੇਸਬੁੱਕ ਤੇ ਵੀ ਹਨਾ ਮੇਰੇ 49,075 ਫਰੈਂਡ ਆ, 25 ਘੱਟ ਆ ਮੇਰਾ ਵੀਰ, ਤੇ ਉੱਥੇ ਵੀ ਯਾਰ ਫਰੈਂਡ ਰਿਕੁਐਸਟ ਭੇਜੋ ਮੇਰੇ ਵੀਰ। ਤੇ ਉਧਰੋਂ ਆਪਣਾ 5000 ਉਧਰੋਂ ਵੀ ਪੂਰਾ ਹੋ ਜਾਊਗਾ ਤੇ ਇਧਰੋਂ ਤਾਂ ਚੱਲ ਇਹਦਾ ਲੰਮਾ ਚੌੜਾ ਕੰਮ ਆ। ਤੇ ਮੇਰਾ ਭਰਾ ਜ਼ਰੂਰ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਤੇ ਮਿਲਦੇ ਆ ਤੁਹਾਨੂੰ ਅਗਲੇ vlog 'ਚ।